ਇੱਕ ਤੇ ਦੋ, ਯਾਨੀ ਕਿ ਇਹ ਦੋ ਪਲਾਂਘਾਂ ਨੂੰ ਆਪਾਂ ਇੱਕ ਕਰਮ ਮੰਨਨੇ ਆ। ਯਾਨੀ ਕਿ ਇੱਕ ਕਿੱਲੇ ਦੇ ਵਿੱਚ ਤਰਤਾਲੀ ਪੰਜ ਸੌ ਸੱਠ ਵਰਗ ਫੁੱਟ ਦਾ ਏਰੀਆ ਹੁੰਦਾ ਹੈ। ਜ਼ਿਆਦਾ ਨਹੀਂ ਹੈ, ਸਿਰਫ ਅੱਠ ਦਸ ਰਕਮਾਂ ਹੀ ਨੇ ਜੋ ਤੁਸੀਂ ਯਾਦ ਰੱਖਣੀਆਂ ਨੇ ਔਰ ਉਹ ਚੇਂਜ ਨਹੀਂ ਹੋਣੀਆਂ। ਤੁਹਾਨੂੰ ਕੋਈ ਵੀ ਪੁੱਛੇ ਨਾ ਕਿ ਇੰਨਾ ਏਰੀਆ ਬਣਦਾ ਮੇਰਾ, ਯਾਰ ਇਹਦੇ ਮਰਲੇ ਕਿੰਨੇ ਬਣੇ, ਇਹਦੇ ਵਿੱਘੇ ਕਿੰਨੇ ਬਣੇ, ਇਹਦੇ ਵਿਸਵੇ ਕਿੰਨੇ ਬਣੇ, ਜਾਂ ਬਹੁਤ ਜ਼ਿਆਦਾ ਏਰੀਆ ਤਾਂ ਕਿੰਨੀਆਂ ਕਨਾਲਾਂ ਬਣੀਆਂ, ਤੁਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਦੱਸ ਦੇਣਾ। ਬਸ ਆਹ ਪੰਜ ਚਾਰ ਰਕਮਾਂ ਨੇ ਜਿਹੜੀਆਂ, ਇਹ ਦਿਮਾਗ ਦੇ ਵਿੱਚ ਬਿਠਾ ਲਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਕਿ ਇੱਕ ਮਰਲਾ ਜਗ੍ਹਾ ਆਪਾਂ ਕਿਵੇਂ ਮਿਣਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਕੁਝ ਚੀਜ਼ਾਂ ਨੇ ਜੋ ਸਾਨੂੰ ਜਾਣਨੀਆਂ ਜ਼ਰੂਰੀ ਨੇ। ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਜ਼ਿਆਦਾਤਰ ਆਪਾਂ ਕਹੀਏ ਤਾਂ ਕਨਾਲਾਂ ਤੇ ਮਰਲਿਆਂ ਦੇ ਵਿੱਚ ਜ਼ਮੀਨ ਨੂੰ ਆਪਾਂ ਮਿਣਦੇ ਹਾਂ ਜਾਂ ਕਹਿੰਦੇ ਹਾਂ ਵੀ ਇੰਨੇ ਕਨਾਲ ਜਗ੍ਹਾ ਜਾਂ ਇੰਨੇ ਮਰਲੇ ਜਗ੍ਹਾ ਜਾਂ ਇੰਨੇ ਕਿੱਲੇ ਜਗ੍ਹਾ। ਲੇਕਿਨ ਪੰਜਾਬ ਦੇ ਬਹੁਤ ਵੱਡੇ ਹਿੱਸੇ ਦੇ ਵਿੱਚ ਵਿੱਘੇ ਤੇ ਵਿਸਵੇ ਦੇ ਵਿੱਚ ਵੀ ਕਿਹਾ ਜਾਂਦਾ ਕਿ ਇੰਨੇ ਵਿਸਵੇ ਜਗ੍ਹਾ ਜਾਂ ਇੰਨੇ ਵਿੱਘੇ ਜਗ੍ਹਾ। ਤਾਂ ਉਹ ਆਪਾਂ ਕਿਵੇਂ ਕਰਨਾ ਹੈ, ਇਹਨਾਂ ਸਾਰਿਆਂ ਬਾਰੇ ਆਪਾਂ ਨੂੰ ਜਾਣਕਾਰੀ ਹੋਣੀ ਜ਼ਰੂਰੀ ਹੈ। ਸੋ ਸਭ ਤੋਂ ਪਹਿਲਾਂ ਜ਼ਮੀਨ ਦੀ ਮਿਣਤੀ ਦੇ ਲਈ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇੱਕ ਕਿੱਲਾ, ਆਪਾਂ ਇਹ ਇੱਕ ਕਿੱਲਾ ਵਾਹਿਆ। ਹੁਣ ਜਿਹੜੇ ਮੈਂ ਕਰਮ ਲਿਖੂੰਗਾ ਇਹਦੇ ਆਲੇ ਦੁਆਲੇ ਤੁਹਾਨੂੰ ਪਤਾ ਲੱਗ ਜਾਣਾ। ਇਸ ਪਾਸੇ ਹੈਗੇ ਆ ਜੀ ਛੱਤੀ ਕਰਮ, ਇਸ ਪਾਸੇ ਹੁੰਦੇ ਆ ਚਾਲੀ ਕਰਮ। ਇੱਕ ਪਾਸੇ ਛੱਤੀ ਕਰਮ ਹੋਣ ਤੇ ਦੂਜੇ ਪਾਸੇ ਚਾਲੀ ਕਰਮ ਹੋਣ ਤੇ ਉਹ ਬਣ ਜਾਂਦਾ ਜੀ ਆਪਣਾ ਇੱਕ ਏਕੜ ਜਾਂ ਇੱਕ ਕਿੱਲਾ। ਠੀਕ ਹੈ। ਕਰਮ ਦੋਸਤੋ ਹੁੰਦਾ ਹੈ ਸਾਢੇ ਪੰਜ ਫੁੱਟ ਦੀ ਲੰਬਾਈ। ਜਦੋਂ ਆਪਾਂ ਦੋ ਪਲਾਂਘਾਂ ਜਾਂਦੇ ਹਾਂ, ਨਾਰਮਲ ਜਿੰਨੀ ਸਾਡੀ ਤੋਰ ਹੁੰਦੀ ਆ ਉਸ ਤੋਂ ਹਲਕੀ ਜਿਹੀ ਪਲਾਂਘ ਅਗਰ ਅਸੀਂ ਵੱਧ ਪੱਟਦੇ ਹਾਂ ਤਾਂ ਸਾਢੇ ਪੰਜ ਫੁੱਟ ਉਹ ਜਗ੍ਹਾ ਬਣ ਜਾਂਦੀ ਹੈ ਅੰਦਾਜ਼ੇ ਦੇ ਤੌਰ ਤੇ, ਪੂਰਾ ਨਹੀਂ ਕਿ ਇੰਚਾਂ ਦੇ ਵਿੱਚ ਹੀ ਬਣੂਗੀ। ਕਿਸੇ ਦੀਆਂ ਦੋ ਪਲਾਂਘਾਂ ਪੌਣੇ ਛੇ ਵੀ ਹੋ ਸਕਦੀਆਂ ਨੇ, ਕਿਸੇ ਦੀਆਂ ਛੇ ਹੋ ਸਕਦੀਆਂ ਨੇ, ਕਿਸੇ ਦੀਆਂ ਪੰਜ, ਪਰ ਇੱਕ ਸਟੈਂਡਰਡ ਜਿਹਾ ਰੱਖਿਆ ਕਿ ਕਰਮਾਂ ਦੇ ਵਿੱਚ ਅਗਰ ਤੁਸੀਂ ਮਿਣਨਾ ਜਾਂ ਤਾਂ ਸਾਢੇ ਪੰਜ ਫੁੱਟ ਨੂੰ ਇੱਕ ਕਰਮ ਮੰਨ ਲਓ, ਉਹਦੀ ਇੱਕ ਯਾਨੀ ਕਿ ਸੋਟੀ ਜਾਂ ਕੋਈ ਰੱਸੀ ਮੰਨ ਕੇ ਚੱਲੋ ਤਾਂ ਮਿਣਤੀ ਹੋ ਸਕਦੀ, ਨਹੀਂ ਤੇ ਫਿਰ ਫੀਤੇ ਨਾਲ ਕਰੋ। ਜੇ ਵੈਸੇ ਅੰਦਾਜ਼ਾ ਲਾਉਣਾ, ਖਰੀਦ ਵੇਚ ਨਹੀਂ ਕਰਨੀ ਜ਼ਮੀਨ ਦੀ, ਫਿਰ ਤੁਸੀਂ ਕੋਈ ਆਪਣੀ ਯਾਨੀ ਕਿ ਇੱਕ ਵਾਰੀ ਮਿਣ ਕੇ ਦੇਖ ਲਓ। ਆਪਾਂ ਜਿਵੇਂ ਇੱਥੇ ਖੜ੍ਹੇ ਹਾਂ ਤਾਂ ਤੁਸੀਂ ਇੱਦਾਂ ਵੀ ਕਰ ਸਕਦੇ ਹੋ, ਜਿੱਥੇ ਖੜ੍ਹੇ ਹੋ ਉੱਥੋਂ ਇੱਕ ਤੇ ਦੋ, ਇਹ ਦੋ ਜਿਹੜੀਆਂ ਪਲਾਂਘਾਂ ਹੋਈਆਂ, ਇਹ ਮੈਂ ਨਾਰਮਲ ਥੋੜ੍ਹੀਆਂ ਪੱਟੀਆਂ ਨੇ, ਮੇਰੇ ਕੋਲ ਜਗ੍ਹਾ ਇੱਥੇ ਘੱਟ ਏ, ਯਾਨੀ ਕਿ ਇਹ ਦੋ ਪਲਾਂਘਾਂ ਨੂੰ ਆਪਾਂ ਇੱਕ ਕਰਮ ਮੰਨਣੇ ਆ। ਠੀਕ ਹੈ ਜੀ। ਹੁਣ ਆਪਾਂ ਜਾਣ ਲਈਏ ਕਿ ਇਹ ਇੱਕ ਕਿੱਲੇ ਦੇ ਵਿੱਚ ਕੀ ਕੁਝ ਬਣਦਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਰਹੇ ਸਾਂ ਕਨਾਲਾਂ ਦੀਆਂ। ਤਕਰੀਬਨ ਇਹ ਤਾਂ ਸਾਰਿਆਂ ਨੂੰ ਹੀ ਪਤਾ ਕਿ ਇੱਕ ਕਿੱਲੇ ਦੇ ਵਿੱਚ ਆਪਾਂ ਅੱਠ ਕਨਾਲਾਂ ਗਿਣਦੇ ਹਾਂ। ਇੱਕ ਕਿੱਲੇ 'ਚ ਅੱਠ ਕਨਾਲਾਂ ਹੋ ਗਈਆਂ। ਮਰਲੇ ਕਿੰਨੇ ਹੋ ਗਏ ਕਿੱਲੇ ਦੇ ਵਿੱਚ? ਇੱਕ ਕਨਾਲ ਦੇ ਵਿੱਚ ਵੀਹ ਮਰਲੇ ਹੁੰਦੇ ਨੇ ਤੇ ਇੱਕ ਕਿੱਲੇ ਦੇ ਵਿੱਚ ਆਪਣੇ ਕੋਲ ਹੋ ਗਏ ਜੀ ਇੱਕ ਸੌ ਤੇ ਸੱਠ ਮਰਲੇ।
ਠੀਕ ਹੈ। ਫਿਰ ਉਸ ਤੋਂ ਬਾਅਦ ਆ ਗਏ ਜੀ ਵਿੱਘੇ, ਵੀ ਕਿੰਨੇ ਵਿੱਘੇ ਦਾ ਆ ਇੱਕ ਕਿੱਲਾ ਬਣਦਾ। ਸੋ ਵਿੱਘੇ ਦੀ ਗੱਲ ਕਰੀਏ ਤੇ ਪੌਣੇ ਪੰਜ ਵਿੱਘਿਆਂ ਦਾ, ਇਸ ਨੂੰ ਚਾਰ ਪੁਆਇੰਟ ਪਝੱਤਰ ਲਿਖ ਲਓ, ਚਾਹੇ ਚਾਰ ਪੁਆਇੰਟ ਅੱਠ ਲਿਖ ਲਓ, ਯਾਨੀ ਕਿ ਪੌਣੇ ਪੰਜ ਵਿੱਘਿਆਂ ਦਾ ਇੱਕ ਕਿੱਲਾ ਹੁੰਦਾ। ਇੱਕ ਕਿੱਲੇ ਦੇ ਵਿੱਚ ਪੌਣੇ ਪੰਜ ਵਿੱਘੇ ਹੋ ਗਏ, ਠੀਕ ਹੈ। ਉਸ ਤੋਂ ਬਾਅਦ ਵਿਸਵੇ, ਵੀ ਕਿੰਨੇ ਵਿਸਵੇ ਜਗ੍ਹਾ ਹੈ, ਤਾਂ ਇੱਕ ਕਿੱਲੇ ਦੇ ਵਿੱਚ ਕਿੰਨੇ ਵਿਸਵੇ ਹੋ ਗਏ ਜੀ? ਇਹ ਜੀ ਹੋ ਗਏ ਜੀ ਛਿਆਨਵੇਂ। ਇੱਕ ਕਿੱਲੇ ਦੇ ਵਿੱਚ ਛਿਆਨਵੇਂ ਵਿਸਵੇ ਹੋ ਗਏ। ਹੁਣ ਇਹ ਸਾਰੀਆਂ ਚੀਜ਼ਾਂ ਨੇ, ਤੁਸੀਂ ਜੇ ਤੁਹਾਨੂੰ ਜ਼ਮੀਨ ਕਰਮਾਂ ਨਾਲ ਮਿਣਨੀ ਆ ਗਈ ਤਾਂ ਠੀਕ ਹੈ, ਠੀਕ ਹੈ, ਜੇ ਫੀਤੇ ਨਾਲ ਮਿਣਦੇ ਹੋ ਤਾਂ ਠੀਕ ਹੈ। ਪਰ ਮੈਂ ਗੱਲ ਕਰਾਂਗਾ ਨਵੀਂ ਜਨਰੇਸ਼ਨ ਦੀ। ਜਦੋਂ ਅਸੀਂ ਆਪਣੇ ਘਰ ਦੇ ਵਿੱਚ ਕੋਈ ਫਰਸ਼ ਪਾਉਂਦੇ ਹਾਂ ਜਾਂ ਲੈਂਟਰ ਪਾਉਂਦੇ ਹਾਂ ਆਪਾਂ, ਤਾਂ ਉਹਦੀ ਮਿਣਤੀ ਕਰਦੇ ਹਾਂ। ਉਹ ਜਿਹੜੀ ਮਿਣਤੀ ਆਪਾਂ ਕਰਦੇ ਹਾਂ, ਉਹ ਲੰਬਾਈ ਗੁਣਾ ਚੌੜਾਈ ਕਰਕੇ ਕਰਦੇ ਹਾਂ ਕਿ ਪੂਰਾ ਘੇਰਾ ਜਾਂ ਵਰਗ ਫੁੱਟ ਦੇ ਵਿੱਚ ਕਿੰਨੀ ਜਗ੍ਹਾ ਆ ਗਈ। ਪਰ ਜੇ ਫੁੱਟਾਂ ਦੇ ਵਿੱਚ ਆਪਾਂ ਜ਼ਮੀਨ ਦੀ ਮਿਣਤੀ ਕਰਦੇ ਹਾਂ, ਥੋੜ੍ਹੇ ਆਪਣੇ ਯਾਨੀ ਕਿ ਪਰਪਸ ਦੇ ਲਈ, ਜਿਵੇਂ ਮੈਂ ਕਿਹਾ ਕਿ ਕੋਈ ਪੱਠੇ ਬੀਜਣੇ ਆ ਕੋਈ ਜਾਂ ਕਿਸੇ ਨੂੰ ਬੀਜੇ ਹੋਏ ਪੱਠੇ ਵੇਚਣੇ ਆ ਆਪਾਂ, ਤਾਂ ਕਿੰਨੇ ਕਰਮ ਮਾਰੀਏ ਤੇ ਇੱਕ ਕਿਆਰੇ 'ਚ ਇੱਕ ਕਨਾਲ ਬਣ ਜੇ ਜਾਂ ਦੋ ਕਨਾਲਾਂ ਹੋ ਜਾਣ ਜਾਂ ਮਰਲੇ ਹੋ ਜਾਣ। ਜਿਵੇਂ ਪਨੀਰੀ ਬੀਜਣੀ ਆ, ਕੱਲ੍ਹ ਨੂੰ ਕੋਈ ਸਬਜ਼ੀ ਭਾਜੀ ਲਾਉਣੀ ਆ ਜਾਂ ਪਿਆਜ਼ ਦੀ ਪਨੀਰੀ ਲਾਉਣੀ ਆ ਆਪਾਂ, ਕਿੰਨੇ ਮਰਲੇ, ਦੋ ਮਰਲੇ, ਚਾਰ ਮਰਲੇ। ਸੋ ਇਸ ਪਰਪਸ ਦੇ ਲਈ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ, ਲੇਕਿਨ ਵੱਡੇ ਪਰਪਸ ਦੇ ਲਈ ਵੀ ਤੁਸੀਂ ਜਾ ਸਕਦੇ ਹੋ। ਕਿਵੇਂ, ਉਹ ਮੈਂ ਤੁਹਾਨੂੰ ਅੱਗੇ ਦੱਸਦਾ। ਸੋ ਸਭ ਤੋਂ ਪਹਿਲਾਂ ਸਾਡੇ ਕੋਲ ਜੋ ਬੇਸਿਕ ਚੀਜ਼ ਆ, ਉਹ ਸਾਡੇ ਦਿਮਾਗ 'ਚ ਹੋਣੀ ਚਾਹੀਦੀ ਵੀ ਕੋਈ ਵੀ ਜਗ੍ਹਾ ਉਹ ਇੱਦਾਂ ਯਾਨੀ ਕਿ ਲੰਬੀ ਵੀ ਹੋ ਸਕਦੀ ਹੈ, ਉਹ ਬਿਲਕੁਲ ਚੌਰਸ ਵੀ ਹੋ ਸਕਦੀ ਹੈ। ਅੱਗੇ ਜਾ ਕੇ ਆਪਾਂ ਤਿਕੋਣੀਆਂ ਵੀ ਕਰਾਂਗੇ, ਲੇਕਿਨ ਫਿਲਹਾਲ ਇਹ ਸਮਝੀਏ। ਸੋ ਜਦੋਂ ਇਹ ਸਪੋਜ਼ ਕਰੋ ਆਪਣੇ ਘਰ ਦੀ ਛੱਤ ਹੈ, ਇਹ ਆਪਣੇ ਇੱਕ ਕਮਰੇ ਦਾ ਫਰਸ਼ ਹੈ, ਟਾਈਲਾਂ ਲਵਾਈਆਂ ਨੇ, ਇੱਕ ਪਾਸੇ ਹੈਗਾ ਜੀ ਦਸ ਫੁੱਟ, ਦੂਜੇ ਪਾਸੇ ਬਾਰਾਂ ਫੁੱਟ ਹੈ, ਠੀਕ ਹੈ। ਜਦੋਂ ਇਹਦਾ ਘੇਰਾ ਕੱਢਾਂਗੇ ਤਾਂ ਸਿੰਪਲ ਜਿਹੀ ਗੱਲ ਹੈ, ਬਾਰਾਂ ਨੂੰ ਦਸ ਨਾਲ ਗੁਣਾ ਕਰਕੇ ਇੱਕ ਸੌ ਵੀਹ ਸਕੁਏਅਰ ਫੁੱਟ ਆ ਗਿਆ, ਠੀਕ ਹੈ। ਇਸੇ ਤਰ੍ਹਾਂ ਹੀ ਅਗਰ ਇੱਧਰ ਵੀਹ ਹੈ ਤਾਂ ਇੱਧਰ ਆਪਣੇ ਕੋਲ ਪੰਦਰਾਂ, ਤਾਂ ਇਹ ਆ ਗਿਆ ਜੀ ਆਪਣੇ ਕੋਲ ਤਿੰਨ ਸੌ ਫੁੱਟ ਏਰੀਆ। ਕਿੰਨਾ ਏਰੀਆ ਆ ਗਿਆ? ਤਿੰਨ ਸੌ ਫੁੱਟ। ਹੁਣ ਇਹ ਗੱਲ ਤੁਹਾਡੇ ਦਿਮਾਗ 'ਚ ਬਹਿ ਗਈ। ਬਿਲਕੁਲ ਹੌਲੀ ਚੱਲਣਾ ਥੋੜ੍ਹਾ ਜਿਹਾ ਆਪਾਂ, ਤਾਂ ਕਿ ਚੀਜ਼ਾਂ ਜੋ ਜੋ ਆਪਾਂ ਪੜ੍ਹ ਰਹੇ ਹਾਂ ਆਪਾਂ ਨੂੰ ਯਾਦ ਰਹੀ ਜਾਣ, ਠੀਕ ਹੈ। ਹੁਣ ਇਹ ਦਿਮਾਗ ਦੇ ਵਿੱਚ ਤਕਰੀਬਨ ਇਹ ਕੋਈ ਵੱਡੀ ਗੱਲ ਨਹੀਂ ਹੈ, ਸਾਰੇ ਹੀ ਜਿਨ੍ਹਾਂ ਨੂੰ ਮਾੜਾ ਮੋਟਾ ਵੀ ਹਿਸਾਬ ਕਿਤਾਬ ਆਉਂਦਾ ਉਹਨਾਂ ਨੂੰ ਏਰੀਆ ਕੱਢਣਾ ਆਉਂਦਾ ਹੀ ਹੈ, ਠੀਕ ਹੈ। ਇਸ ਕਰਕੇ ਲੰਬਾਈ ਗੁਣਾ ਚੌੜਾਈ ਜੇ ਸਾਨੂੰ ਪਤਾ ਹੈ ਤੇ ਅਸੀਂ ਬੜੇ ਆਰਾਮ ਦੇ ਨਾਲ ਇਹ ਚੀਜ਼ ਕਰ ਸਕਦੇ ਹਾਂ। ਹੁਣ ਆਪਾਂ ਅਗਰ ਇਸ ਚੀਜ਼ ਨੂੰ ਕਿੱਲੇ ਤੇ ਲਾ ਦਈਏ, ਇੱਕ ਕਿੱਲੇ ਤੇ, ਇੱਕ ਕਨਾਲ ਤੇ ਲਾ ਦਈਏ ਜਾਂ ਮਰਲੇ ਦੇ ਵਿੱਚ ਲਾ ਦਈਏ, ਇਹ ਛੱਤੀ ਕਰਮ ਤੇ ਚਾਲੀ ਕਰਮ ਹੋ ਗਏ, ਇੱਕ ਕਰਮ ਦੇ ਵਿੱਚ ਸਾਢੇ ਪੰਜ ਫੁੱਟ ਹੋ ਗਏ। ਇਹਦਾ ਮਤਲਬ ਇਸ ਪਾਸੇ ਆਪਣੇ ਕੋਲ ਦੋ ਸੌ ਵੀਹ ਫੁੱਟ ਦੀ ਲੰਬਾਈ ਹੈ, ਆ ਜਿਹੜੀ ਸਾਰੀ ਲੰਬਾਈ, ਜਿੱਧਰ ਛੱਤੀ ਕਰਮ ਨੇ ਉਧਰ ਆਪਣੇ ਕੋਲ ਇੱਕ ਸੌ ਅਠਾਨਵੇਂ ਫੁੱਟ ਹੈ। ਹੁਣ ਕਰਮ ਭੁੱਲ ਜਾਓ ਥੋੜੀ ਦੇਰ ਵਾਸਤੇ, ਇਹ ਮੰਨ ਕੇ ਚੱਲੋ ਵੀ ਇੱਕ ਪਾਸੇ ਦੋ ਸੌ ਵੀਹ ਫੁੱਟ ਹੈ, ਠੀਕ ਹੈ, ਦੂਜੇ ਪਾਸੇ ਆਪਣੇ ਕੋਲ ਅਠਾਨਵੇਂ ਫੁੱਟ ਹੈ, ਸੌਰੀ ਇੱਕ ਸੌ ਅਠਾਨਵੇਂ ਫੁੱਟ ਹੈ। ਹੁਣ ਸੇਮ ਉਹੀ ਜਿਹੜਾ ਇੱਥੇ ਆਪਾਂ ਡੱਬਾ ਵਾਹਿਆ ਸੀ, ਇੱਥੇ ਆਪਾਂ ਲਾ ਹੀ ਦਿੰਦੇ ਹਾਂ, ਹਲਕਾ ਜਿਹਾ ਆ ਕਰ ਦਿੰਦੇ ਹਾਂ ਇੱਥੇ ਇੱਦਾਂ। ਆਪਾਂ ਗੱਲ ਕਰ ਰਹੇ ਸਾਂ ਦਸ ਬਾਏ ਬਾਰਾਂ ਦੀ, ਇੱਕ ਸੌ ਵੀਹ ਫੁੱਟ ਹੋ ਗਿਆ, ਤਾਂ ਕਿੱਲੇ ਦੇ ਵਿੱਚ ਕਿੰਨਾ ਯਾਨੀ ਕਿ ਖੇਤਰਫਲ ਹੁੰਦਾ ਜਾਂ ਕਿੰਨਾ ਉਹਦਾ ਏਰੀਆ ਹੁੰਦਾ। ਇੱਕ ਸੌ ਅਠਾਨਵੇਂ ਨੂੰ ਦੋ ਸੌ ਵੀਹ ਤੇ ਗੁਣਾ ਕਰਦੇ ਹਾਂ ਤਾਂ ਆਪਣੇ ਕੋਲ ਤਰਤਾਲੀ ਪੰਜ ਸੌ ਸੱਠ ਆ ਜਾਂਦਾ, ਤਰਤਾਲੀ ਹਜ਼ਾਰ ਪੰਜ ਸੌ ਸੱਠ ਵਰਗ ਫੁੱਟ, ਵਰਗ ਫੁੱਟ, ਯਾਨੀ ਕਿ ਇੱਕ ਕਿੱਲੇ ਦੇ ਵਿੱਚ ਤਰਤਾਲੀ ਪੰਜ ਸੌ ਸੱਠ ਵਰਗ ਫੁੱਟ ਦਾ ਏਰੀਆ ਹੁੰਦਾ ਹੈ। ਹੁਣ ਇਹ ਜ਼ਰੂਰੀ ਨਹੀਂ ਹੈ ਕਿ ਇੱਕ ਕਿੱਲਾ ਮਿਣਨ ਦੇ ਲਈ ਦੋ ਸੌ ਵੀਹ ਬਾਈ ਇੱਕ ਸੌ ਅਠਾਨਵੇਂ ਹੀ ਹੋਵੇ। ਕਈ ਵਾਰੀ ਕੀ ਹੁੰਦਾ ਹੈ ਕਿ ਕਿੱਲੇ ਦਾ ਮੱਥਾ ਜਿਹੜਾ ਕਿਸੇ ਰੋਡ ਨੂੰ ਲੱਗ ਰਿਹਾ, ਪਏ ਨੂੰ ਲੱਗ ਰਿਹਾ, ਉਹਦੀ ਲੰਬਾਈ ਮੰਨ ਕੇ ਚੱਲੋ ਦੋ ਸੌ ਵੀਹ ਨਹੀਂ ਹੈਗੀ ਜਾਂ ਇੱਕ ਸੌ ਅਠਾਨਵੇਂ ਨਹੀਂ ਹੈਗੀ, ਛੱਤੀ ਕਰਮ ਦੀ ਜਗ੍ਹਾ ਛੱਬੀ, ਪੱਚੀ, ਅਠਾਰਾਂ ਕੁਝ ਵੀ ਹੋ ਸਕਦਾ। ਕੋਈ ਪਲੋਟ ਹੈ, ਕਈ ਵਾਰੀ ਹੁੰਦਾ ਨਾ ਕਿਸੇ ਦੀ ਜ਼ਮੀਨ ਤਿੰਨ ਚਾਰ ਕਿੱਲੇ ਹੁੰਦੀ ਹੈ, ਲੇਕਿਨ ਉਹ ਇੱਕ ਲੰਬੀ ਪੱਟੀ ਜਿਹੀ ਦੇ ਵਿੱਚ ਹੁੰਦੀ ਹੈ, ਜੋ ਮੱਥਾ ਹੁੰਦਾ ਜ਼ਮੀਨ ਦਾ ਫਰੰਟ ਹੈ ਉਹ ਅੱਧੇ ਕਿੱਲੇ ਦਾ ਹੋ ਸਕਦਾ, ਪੌਣੇ ਕਿੱਲੇ ਦਾ ਹੋ ਸਕਦਾ। ਤਾਂ ਇਹ ਇਹ ਇੱਕ ਸਟੈਂਡਰਡ ਜ਼ਰੂਰ ਹੈ ਛੱਤੀ ਚਾਲੀ ਜਾਂ ਇੱਕ ਸੌ ਅਠਾਨਵੇਂ ਤੇ ਦੋ ਸੌ ਵੀਹ ਫੁੱਟ ਕਿਵੇਂ ਵੀ ਹੋ ਸਕਦੇ ਨੇ। ਅਗਰ ਇਸ ਆਪਾਂ ਬਲੈਕ ਬੋਰਡ ਦੀ, ਅਗਰ ਇਹ ਪੂਰੇ ਆਪਾਂ ਬੋਰਡ ਦੀ ਗੱਲ ਕਰੀਏ, ਇਹ ਵੀ ਇੱਕ ਕਿੱਲਾ ਹੋ ਸਕਦਾ, ਡੇਢ ਕਿੱਲਾ ਵੀ ਹੋ ਸਕਦਾ। ਸਾਡੇ ਵਾਸਤੇ ਸਾਡੀ ਜ਼ਮੀਨ ਹੈ ਤਾਂ ਅਸੀਂ ਇੱਥੋਂ ਲੱਗਾਂਗੇ, ਇਹਦੀ ਮਿਣਤੀ ਇੱਥੇ ਤੱਕ ਕਰਾਂਗੇ, ਫਿਰ ਇੱਥੋਂ ਲੈ ਕੇ ਇੱਥੇ ਤੱਕ ਕਰਾਂਗੇ। ਇਹ ਜਿੰਨੇ ਆ ਜਾਣਗੇ ਫੁੱਟਾਂ ਦੇ ਵਿੱਚ ਆਪਾਂ ਉਹਦਾ ਲੰਬਾਈ ਗੁਣਾ ਚੌੜਾਈ ਕਰਕੇ ਫੁੱਟ ਕੱਢ ਲਾਂਗੇ। ਹੁਣ ਇਹ ਜਿਹੜਾ ਆਪਣੇ ਕੋਲ ਤਰਤਾਲੀ ਪੰਜ ਸੌ ਸੱਠ ਆ ਗਿਆ, ਜ਼ਿਆਦਾ ਨਹੀਂ ਹੈ, ਸਿਰਫ ਅੱਠ ਦਸ ਰਕਮਾਂ ਹੀ ਨੇ ਜੋ ਤੁਸੀਂ ਯਾਦ ਰੱਖਣੀਆਂ ਨੇ ਔਰ ਉਹ ਚੇਂਜ ਨਹੀਂ ਹੋਣੀਆਂ। ਤੁਹਾਨੂੰ ਕੋਈ ਵੀ ਪੁੱਛੇ ਨਾ ਕਿ ਇੰਨਾ ਏਰੀਆ ਬਣਦਾ ਮੇਰਾ, ਯਾਰ ਇਹਦੇ ਮਰਲੇ ਕਿੰਨੇ ਬਣੇ, ਇਹਦੇ ਵਿੱਘੇ ਕਿੰਨੇ ਬਣੇ, ਇਹਦੇ ਵਿਸਵੇ ਕਿੰਨੇ ਬਣੇ, ਜਾਂ ਬਹੁਤ ਜ਼ਿਆਦਾ ਏਰੀਆ ਤਾਂ ਕਿੰਨੀਆਂ ਕਨਾਲਾਂ ਬਣੀਆਂ, ਤੁਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਦੱਸ ਦੇਣਾ। ਬਸ ਆਹ ਪੰਜ ਚਾਰ ਰਕਮਾਂ ਨੇ ਜਿਹੜੀਆਂ, ਇਹ ਦਿਮਾਗ ਦੇ ਵਿੱਚ ਬਿਠਾ ਲਓ, ਕੋਈ ਪਹਾੜੇ ਨਹੀਂ ਯਾਦ ਕਰਨੇ, ਕੁਛ ਨਹੀਂ ਕਰਨਾ। ਹੁਣ ਆਪਾਂ ਇੱਕ ਵੈਸੇ ਹੀ ਇੱਕ ਵਾਲੇ ਨੇ ਇੱਦਾਂ ਕਰਕੇ ਇਹ ਆਪਣੇ ਕੋਲ ਜ਼ਮੀਨ ਹੈ ਜੀ, ਠੀਕ ਹੈ। ਸੋ ਹੁਣ ਅਗਰ ਕੋਈ ਵੀ ਜਗ੍ਹਾ, ਹੁਣ ਆਪਾਂ ਮੰਨ ਕੇ ਚੱਲਦੇ ਹਾਂ, ਇੱਕ ਪਹਿਲਾਂ ਲੈ ਲਈ ਆਪਾਂ ਚੀਜ਼ ਕਿ ਇਹ ਆਪਣੇ ਕੋਲ ਏਰੀਆ ਆ ਗਿਆ, ਕੋਈ ਵੀ ਜਗ੍ਹਾ ਹੈ, ਇੱਕ ਪਾਸੇ ਆ ਗਈ ਜੀ ਆਪਣੀ ਇਹ ਪਚਾਸੀ ਫੁੱਟ, ਦੂਜੇ ਪਾਸੇ ਆਪਣੇ ਕੋਲ ਪਝੱਤਰ ਫੁੱਟ ਹੈ, ਇੱਕ ਸੌ ਅਠਾਨਵੇਂ ਤੇ ਦੋ ਸੌ ਵੀਹ ਨਹੀਂ ਹੈ। ਕੋਈ ਵੀ ਜਗ੍ਹਾ ਆਪਾਂ ਉਹਦੀ ਲੰਬਾਈ ਗੁਣਾ ਚੌੜਾਈ ਮਿਣ ਲਈ, ਆਪਾਂ ਨੂੰ ਇਹ ਨਹੀਂ ਪਤਾ ਵੀ ਇਹਦੇ ਵਿੱਚ ਕਿੰਨੀਆਂ ਕਨਾਲਾਂ ਨੇ, ਕਿੰਨੇ ਮਰਲੇ ਨੇ। ਆਪਾਂ ਸੇਮ ਫਾਰਮੂਲਾ ਲਾਣਾ, ਪਚਾਸੀ ਨੂੰ ਪਝੱਤਰ ਦੇ ਗੁਣਾ ਕਰ ਲੈਣੀ ਹੈ, ਪਚਾਸੀ ਗੁਣਾ ਪਝੱਤਰ, ਇਹ ਆਪਣੇ ਕੋਲ ਕਿੰਨਾ ਆਏਗਾ, ਕੈਲਕੂਲੇਟਰ ਦੀ ਹੈਲਪ ਲੈ ਲਈਏ।
ਪਚਾਸੀ ਗੁਣਾ ਪਝੱਤਰ, ਇਹ ਆਪਣੇ ਕੋਲ ਆ ਗਿਆ ਤਰੇਹਠ ਸੌ ਪਝੱਤਰ। ਕਿੰਨਾ ਆ ਗਿਆ ਜੀ? ਤਰੇਹਠ ਸੌ ਪਝੱਤਰ। ਵੀ ਕੋਈ ਜਗ੍ਹਾ ਸੀ ਤਰਤਾਲੀ ਪੰਜ ਸੌ ਸੱਠ ਜੇ ਆ ਜਾਂਦਾ, ਤਰਤਾਲੀ ਹਜ਼ਾਰ ਪੰਜ ਸੌ ਸੱਠ ਤੇ ਕਿੱਲਾ ਬਣ ਜਾਂਦਾ। ਹੁਣ ਇਹ ਹਿਸਾਬ ਲਾ ਲਓ ਵੀ ਕਿੱਲੇ ਤੋਂ ਤੇ ਬਹੁਤ ਜਗ੍ਹਾ ਘੱਟ ਹੈ ਇਹ। ਤਰੇਹਠ ਸੌ ਪਝੱਤਰ ਆ ਗਿਆ। ਹੁਣ ਤੁਸੀਂ ਵੇਖਿਓ ਕਹਾਣੀ। ਹੁਣ ਜੇਕਰ ਆਪਾਂ ਇੱਕ ਮਰਲਾ ਕੱਢਣਾ, ਤਰੇਹਠ ਸੌ ਪਝੱਤਰ ਨੂੰ ਡਿਵਾਈਡ ਕਰ ਦੇਣਾ ਆਪਾਂ ਦੋ ਸੌ ਬਹੱਤਰ ਪੁਆਇੰਟ ਪੱਚੀ ਤੇ, ਠੀਕ ਹੈ ਜੀ। ਤੁਸੀਂ ਇਸ ਰਕਮ ਨੂੰ ਇਹਦੇ ਤੇ ਭਾਗ ਕਰ ਦਿਓ ਕੈਲਕੂਲੇਟਰ ਦੀ ਹੈਲਪ ਦੇ ਨਾਲ, ਤਾਂ ਤੁਹਾਡੇ ਮਰਲੇ ਆ ਜਾਣਗੇ। ਹੁਣ ਕੱਢਣੀਆਂ ਨੇ ਆਪਾਂ ਕਨਾਲਾਂ। ਜੇ ਕਨਾਲਾਂ ਕੱਢਣੀਆਂ ਨੇ ਤਾਂ ਉਹ ਰਕਮ ਹੈਗੀ ਏ ਚੁਰੰਜਾ ਸੌ ਪੰਤਾਲੀ। ਤਰੇਹਠ ਸੌ ਪਝੱਤਰ ਨੂੰ ਤੁਸੀਂ ਚੁਰੰਜਾ ਸੌ ਪੰਤਾਲੀ ਤੇ ਭਾਗ ਕਰ ਦਿਓ, ਠੀਕ ਹੈ, ਤਾਂ ਉਹ ਤੁਹਾਡੀਆਂ ਕਨਾਲਾਂ ਆ ਜਾਣਗੀਆਂ। ਅੱਗੇ ਹੈ ਜੀ, ਜੇਕਰ ਆਪਾਂ ਵਿਸਵੇ ਕੱਢਣੇ ਨੇ ਵੀ ਕਿੰਨੇ ਵਿਸਵੇ ਨੇ, ਇਹ ਕਿੰਨੇ ਵਿਸਵੇ ਜਗ੍ਹਾ ਬਣੀ, ਤਾਂ ਤਰੇਹਠ ਸੌ ਪਝੱਤਰ ਨੂੰ ਤੁਸੀਂ ਚਾਰ ਸੌ ਤਰਵੰਜਾ ਪੁਆਇੰਟ ਪਝੱਤਰ ਤੇ ਭਾਗ ਕਰ ਦਿਓ। ਮੈਂ ਜਿਹੜੀਆਂ ਪੰਜ ਸੱਤ ਰਕਮਾਂ ਕਹਿ ਰਿਹਾ ਸੀ ਨਾ ਤੁਹਾਨੂੰ, ਉਹ ਆਹੀ ਨੇ ਮੇਨ। ਮਰਲਿਆਂ ਦੇ ਲਈ ਦੋ ਸੌ ਬਹੱਤਰ ਪੁਆਇੰਟ ਪੱਚੀ, ਕਨਾਲਾਂ ਦੇ ਲਈ ਚੁਰੰਜਾ ਸੌ ਪੰਤਾਲੀ, ਵਿਸਵਿਆਂ ਦੇ ਲਈ ਚਾਰ ਸੌ ਤਰਵੰਜਾ ਪੁਆਇੰਟ ਪਝੱਤਰ। ਤੇ ਜੇਕਰ ਤੁਸੀਂ ਕੋਈ ਪਲਾਟ ਦੀ ਮਿਣਤੀ ਕਰ ਰਹੇ ਹੋ, ਬਹੁਤ ਈਜ਼ੀ ਹੈ, ਜਿੰਨਾ ਏਰੀਆ ਆ ਗਿਆ ਫੁੱਟਾਂ 'ਚ, ਜੇਕਰ ਤੁਸੀਂ ਉਹ ਗਜ਼ਾਂ ਦੇ ਵਿੱਚ ਲੈਣਾ ਤਾਂ ਨੌ ਤੇ ਭਾਗ ਕਰ ਦਿਓ, ਤੁਹਾਡੇ ਉਹ ਗਜ ਆ ਜਾਣਗੇ ਕਿ ਕਿੰਨੇ ਗਜ ਪਲਾਟ ਹੈ। ਲੰਬਾਈ ਗੁਣਾ ਚੌੜਾਈ ਕਰਕੇ ਫੁੱਟਾਂ ਦੇ ਵਿੱਚ ਉਸ ਨੂੰ ਤੁਸੀਂ ਨੌ ਤੇ ਭਾਗ ਕਰ ਦੇਣਾ। ਸੋ ਇਸ ਚੀਜ਼ ਨੂੰ ਇੱਕ ਵਾਰੀ ਪ੍ਰੈਕਟਿਸ ਜ਼ਰੂਰ ਕਰਿਓ, ਤੁਹਾਨੂੰ ਸ਼ਾਇਦ ਲੱਗੇਗਾ ਕਿ ਬਹੁਤ ਔਖਾ ਹੈ। ਕੋਈ ਇਹਦੇ ਵਿੱਚ ਆਪਾਂ A ਦੀ ਦੋ, B ਦੀ ਦੋ, ਸਾਈਨ ਕੋਸ ਥੀਟਾ, ਕੋਈ ਫਾਰਮੂਲਾ ਨਹੀਂ ਲਾਇਆ, ਨਾਰਮਲ ਜਿਹਾ ਮੈਥ ਹੈ। ਜਿਹਨੂੰ ਇੰਟਰਸਟ ਹੈ ਵੀ ਉਹ ਇਸ ਦੀ ਪ੍ਰੈਕਟਿਸ ਕਰ ਸਕਦਾ ਹੈ ਤੇ ਬਹੁਤ ਵਧੀਆ ਲੱਗਦਾ। ਘਰ ਦੇ ਵਿੱਚ ਅਗਰ ਪਾਰਕ ਵੀ ਬਣਾਉਣੀ ਹੋਏ ਨਾ, ਵੀ ਕਿੰਨਾ ਘਾਹ ਲਾਉਣਾ ਜਾਂ ਕਿੰਨੀਆਂ ਟਾਈਲਾਂ ਲੱਗਣਗੀਆਂ, ਕਿੰਨੇ ਬਾਏ ਕਿੰਨੇ ਤੇ ਰੁੱਖ ਲਾਉਣੇ ਨੇ, ਬੰਦਾ ਨਾਲ ਦੀ ਨਾਲ ਲੰਬਾਈ ਗੁਣਾ ਚੌੜਾਈ ਕਰਕੇ ਵੇਖ, ਆਪਾਂ ਨੂੰ ਵੇਖ ਕੇ ਹੀ ਪਤਾ ਲੱਗ ਜਾਂਦਾ ਵੀ ਕਨਾਲਾਂ ਦੇ ਵਿੱਚ ਤੇ ਹੈ ਨਹੀਂ। ਹੁਣ ਜਦੋਂ ਆਪਾਂ ਨੂੰ ਇਹ ਪਤਾ ਲੱਗ ਜਾਏਗਾ, ਹੁਣ ਮੈਂ ਆਹ ਜਿਹੜਾ ਚੁਰੰਜਾ ਸੌ ਪੰਤਾਲੀ ਦੱਸਿਆ, ਇਹ ਇੱਕ ਕਨਾਲ ਦੇ ਵਿੱਚ ਇੰਨੇ ਫੁੱਟ ਹੁੰਦੇ ਨੇ, ਤਾਂ ਕਰਕੇ ਆਪਾਂ ਚੁਰੰਜਾ ਸੌ ਪੰਤਾਲੀ ਲਿਖਿਆ। ਜੇ ਤੁਸੀਂ ਚੁਰੰਜਾ ਸੌ ਪੰਤਾਲੀ ਨੂੰ ਅੱਠ ਤੇ ਗੁਣਾ ਕਰੋਗੇ, ਇਹ ਤਰਤਾਲੀ ਹਜ਼ਾਰ ਪੰਜ ਸੌ ਸੱਠ ਬਣ ਜਾਏਗਾ, ਕਿੱਲਾ ਬਣ ਜਾਏਗਾ, ਯਾਨੀ ਕਿ ਅੱਠ ਕਨਾਲਾਂ ਹੋ ਜਾਣਗੀਆਂ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਯਾਦ ਰੱਖਣਾ ਆਪਾਂ ਫਟਾਫਟ। ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਲੰਬਾਈ ਗੁਣਾ ਚੌੜਾਈ ਕਰਕੇ ਪਤਾ ਆਪਾਂ ਨੂੰ ਕਿ ਮਰਲੇ ਬਣਨਗੇ। ਜੇ ਆਪਣੇ ਕੋਲ ਵੇਖੋ ਤਰੇਹਠ ਸੌ ਪਝੱਤਰ ਹੈ, ਜੇਕਰ ਆਪਾਂ ਨੂੰ ਇਹ ਚੀਜ਼ ਯਾਦ ਹੋ ਗਈ ਚੁਰੰਜਾ ਸੌ ਪੰਤਾਲੀ, ਜੇ ਕੋਈ ਵੀ ਰਕਮ ਦੀ ਆਪਾਂ ਨੂੰ ਗੁਣਾ ਕਰਕੇ ਆਪਣੇ ਕੋਲ ਆਇਆ ਹੀ ਛਿਆਲੀ ਸੌ, ਮੰਨ ਕੇ ਚਲੋ ਛਿਆਲੀ ਸੌ ਵਰਗ ਫੁੱਟ ਆ ਗਿਆ। ਹੁਣ ਇਹਦੀਆਂ ਕਨਾਲਾਂ ਕਿੱਦਾਂ ਬਣਾ ਸਕਦੇ ਹਾਂ ਆਪਾਂ? ਇਹ ਇੱਕ ਕਨਾਲ ਤੋਂ ਘੱਟ ਹੈ। ਕਿਉਂ? ਕਿਉਂਕਿ ਸਾਨੂੰ ਪਤਾ ਹੈ ਇੱਕ ਕਨਾਲ ਦੇ ਵਿੱਚ ਤੇ ਘੱਟੋ ਘੱਟ ਚੁਰੰਜਾ ਸੌ ਪੰਤਾਲੀ ਵਰਗ ਫੁੱਟ ਹੁੰਦੇ ਨੇ। ਆਪਣੇ ਕੋਲ ਕੋਈ ਆਨਸਰ ਆ ਗਿਆ ਛਿਆਲੀ ਸੌ, ਬਵੰਜਾ ਸੌ ਆ ਗਿਆ, ਤਰਵੰਜਾ ਸੌ ਵੀ ਆ ਗਿਆ, ਤਾਂ ਵੀ ਆਪਾਂ ਉਹਦੀ ਕਨਾਲ ਨਹੀਂ ਕੱਢ ਸਕਦੇ। ਆਪਾਂ ਫਿਰ ਉਹਨੂੰ ਦੋ ਸੌ ਬਹੱਤਰ ਪੁਆਇੰਟ ਪੱਚੀ ਦੇ ਭਾਗ ਕਰਾਂਗੇ, ਆਪਣੇ ਕੋਲੋਂ ਮਰਲੇ ਆ ਜਾਣਗੇ। ਸਿਰਫ ਤੁਸੀਂ ਅੱਜ ਦੀ ਵੀਡੀਓ 'ਚ ਇੰਨਾ ਕਰਨਾ, ਆਪਣੇ ਘਰ ਹੁਣ ਜਿੱਥੇ ਬੈਠੇ ਹੋ ਬਾਹਰ ਨਿਕਲੋ, ਸੇਮ ਯਾਨੀ ਕਿ ਖੁੱਲੇ ਥਾਂ ਤੇ ਜਾਓ, ਇੱਕ ਪੁਆਇੰਟ ਤੋਂ ਚੱਲੋ ਤੁਸੀਂ। ਜੇ ਫੀਤਾ ਹੈਗਾ, ਫੀਤੇ ਨਾਲ ਇੱਕ ਜਗ੍ਹਾ ਮਿਣ ਲਓ, ਪੰਦਰਾਂ ਵੀਹ ਫੁੱਟ ਮਿਣ ਲਓ ਤੇ ਪੰਦਰਾਂ ਵੀਹ ਫੁੱਟ ਉਧਰ ਮਿਣ ਲਓ, ਜਿੰਨੀ ਵੀ ਤੁਹਾਡਾ ਜੀ ਕਰਦਾ। ਲੰਬਾਈ ਗੁਣਾ ਚੌੜਾਈ ਕਰਕੇ ਜਿੰਨੇ ਤੁਹਾਡੇ ਕੋਲ ਉਹ ਰਕਮ ਆ ਜਾਏਗੀ, ਉਸ ਨੂੰ ਤੁਸੀਂ ਦੋ ਸੌ ਬਹੱਤਰ ਪੁਆਇੰਟ ਪੱਚੀ ਤੇ ਭਾਗ ਕਰ ਦਿਓ, ਤੁਹਾਡੇ ਕੋਲੋਂ ਮਰਲਿਆਂ 'ਚ ਜਗ੍ਹਾ ਆ ਜਾਏਗੀ। ਜਦੋਂ ਤੁਸੀਂ ਇਹਦੀ ਪ੍ਰੈਕਟਿਸ ਕਰੋਗੇ ਨਾ, ਫਿਰ ਕਈ ਵਾਰੀ ਵੈਸੇ ਔਰਲੀ ਤੁਸੀਂ ਅੱਖਾਂ ਨਾਲ ਹੀ ਦੱਸ ਸਕਦੇ ਹੋ ਵੀ ਅੰਦਾਜ਼ਨ ਕਿ ਇਹ ਅੱਠ ਤੋਂ ਦਸ ਮਰਲੇ ਜਗ੍ਹਾ ਬਣਦੀ ਹੈ, ਇਹ ਪੰਜ ਮਰਲੇ ਜਗ੍ਹਾ ਬਣਦੀ ਹੈ ਮੇਰੇ ਹਿਸਾਬ ਨਾਲ, ਤੇ ਇਹ ਇੰਨੇ ਮਰਲੇ ਜਗ੍ਹਾ ਬਣਦੀ ਹੈ। ਜਦੋਂ ਵੀ ਤੁਸੀਂ ਇਦਾਂ ਕਰੋਗੇ, ਸਿਰਫ ਉਹਦੇ 'ਚ ਅੱਧੇ ਪੌਣੇ ਮਰਲੇ ਦੇ ਫਰਕ ਹੋਏਗਾ। ਜੇ ਤੁਸੀਂ ਬਾਰਾਂ ਮਰਲੇ ਦੱਸੀ ਹੋਏਗੀ ਤੇ ਗਿਆਰਾਂ ਹੋ ਜਾਏਗੀ ਜਾਂ ਤੇਰਾਂ ਹੋ ਜਾਏਗੀ। ਜਦੋਂ ਤੁਸੀਂ ਪ੍ਰੈਕਟਿਸ ਕਰੋਗੇ, ਤੁਹਾਡੀਆਂ ਅੱਖਾਂ ਦੇ ਸਾਹਮਣੇ ਇੱਕ ਬਾਕਸ ਬਣ ਜਾਏਗਾ ਜੋ ਤੁਹਾਡੇ ਨਾਲ ਨਾਲ ਰਹੇਗਾ ਕਿ ਮਰਲੇ ਦੀ ਜਗ੍ਹਾ ਇੰਨੀ ਕੁ ਹੁੰਦੀ ਹੈ। ਸੋ ਅਗਲੀ ਵੀਡੀਓ ਦੇ ਵਿੱਚ ਆਪਾਂ ਬਾਹਰ ਖੇਤਾਂ 'ਚ ਜਾ ਕੇ ਵੀ ਬਣਾਵਾਂਗੇ ਇੱਕ ਵੀਡੀਓ ਕਿ ਮਰਲੇ ਦੀ ਜਗ੍ਹਾ ਕਿਵੇਂ ਮਿਣੀ ਦੀ ਏ, ਕਨਾਲਾਂ ਕਿਵੇਂ ਮਿਣੀ ਦੀਆਂ ਨੇ। ਇਹ ਤੇ ਆਪਾਂ ਜਸਟ ਇੱਕ ਫੁੱਟਾਂ ਦੇ ਹਿਸਾਬ ਨਾਲ ਦੱਸਿਆ, ਕਰਮ ਦੇ ਹਿਸਾਬ ਨਾਲ ਆਪਾਂ ਮਰਲਾ ਕਿਵੇਂ ਮਿਣਨਾ ਉਹ ਵੀ ਮੈਂ ਤੁਹਾਨੂੰ ਦੱਸ ਦੇਣਾ। ਜੇ ਜ਼ਿਆਦਾ ਬੋਲਦਾ ਰਿਹਾ ਫਿਰ ਕਨਫਿਊਜ਼ ਹੋ ਜਾਓਗੇ। ਅਗਲੀ ਵੀਡੀਓ ਦੇ ਵਿੱਚ ਆਪਾਂ ਵੇਖਾਂਗੇ ਕਿ ਕਰਮਾਂ ਦੇ ਨਾਲ ਆਪਾਂ, ਯਾਨੀ ਕਿ ਫੀਤਾ ਨਹੀਂ ਹੈਗਾ, ਫੁੱਟ ਨਹੀਂ ਹੈਗੇ ਆਪਣੇ ਕੋਲ, ਇਦਾਂ ਚੱਲ ਕੇ ਆਪਾਂ ਕਿੱਦਾਂ ਯਾਨੀ ਕਿ ਜਗ੍ਹਾ ਮਿਣ ਸਕਦੇ ਹਾਂ ਤੇ ਆਪਣਾ ਤੇ ਦੂਜਿਆਂ ਦਾ ਆਪਾਂ ਫਾਇਦਾ ਕਰ ਸਕਦੇ ਹਾਂ। ਉਮੀਦ ਕਰਦਾ ਤੁਹਾਨੂੰ ਇਹ ਕੋਸ਼ਿਸ਼ ਵਧੀਆ ਲੱਗੀ ਹੋਣੀ ਹੈ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ, Professor Saab Vlogs ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।